ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀ ਹਾਂ। ਪੜ੍ਹਾਈ ਲਿਖਾਈ ਦਾ ਸਾਰਾ ਖਰਚਾ ਮੈਂ ਕਰ ਰਹੀ ਹਾਂ ਆਪਣੇ ਬੱਚਿਆਂ ਦਾ।
ਜੀ।
29 ਤਰੀਕ ਨੂੰ ਸਾਡੇ ਘਰ ਦੀਆਂ ਛੱਤਾਂ ਤੱਕ, ਘਰ ਦਾ ਸਮਾਨ ਤੱਕ ਸਭ ਕੁਝ ਚੋਰੀ ਕਰਕੇ ਲੈ ਗਏ ਨੇ। ਤੇ ਹੁਣ ਨਾ ਸਿਰ ਤੇ ਛੱਤ ਰਹੀ, ਨਾ ਖਾਣ ਲਈ ਕੋਈ ਕੋਈ ਚੀਜ਼ ਹੈ, ਨਾ ਪੈਣ ਲਈ ਕੋਈ ਮੰਜਾ ਨਹੀਂ ਹੈ, ਕੋਈ ਬਿਸਤਰਾ ਨਹੀਂ ਹੈ।
ਜੀ।
ਸਾਡੇ ਘਰ ਵਿੱਚ ਕੱਪੜੇ ਨਹੀਂ ਹੈ ਸਾਡੇ ਪਹਿਨਣ ਤੱਕ।
ਜੀ।
ਅੱਜ 5 ਦਿਨ ਹੋ ਗਏ ਮੈਂ ਉਹਨਾਂ ਕੱਪੜਿਆਂ ਵਿੱਚ ਤੁਰੀ ਫਿਰਦੀ ਹਾਂ। ਕੋਈ ਸਾਡੇ ਕੋਲ ਇਹੋ ਜਿਹੀ ਸਾਧਨ, ਕੋਈ ਚੀਜ਼ ਨਹੀਂ ਹੈ।
ਜੀ।
ਪੁਲਿਸ ਪ੍ਰਸ਼ਾਸਨ ਕੋਈ ਸਾਡੀ ਕਾਰਵਾਈ ਨਹੀਂ ਕਰ ਰਿਹਾ, ਨਾ ਕੋਈ ਸਾਡੀ ਸੁਣਵਾਈ ਹੋ ਰਹੀ ਹੈ, ਕਿਉਂਕਿ ਅਸੀਂ ਮਿਹਨਤੀ ਤੇ ਦਿਹਾੜੀ ਮਿਹਨਤ ਮਜ਼ਦੂਰੀ ਕਰਨ ਵਾਲੇ ਹਾਂ।
Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਜੰਡ ਵਾਲਾ ਭੀਮੇ ਸ਼ਾਹ ਦੇ ਇੱਕ ਗਰੀਬ ਪਰਿਵਾਰ ਦਾ ਸਾਰਾ ਘਰ ਪਿੰਡ ਜੰਡਵਾਲਾ ਦੇ ਸਰਮਾਏਦਾਰਾਂ ਵੱਲੋਂ ਤੋੜ ਦਿੱਤਾ ਗਿਆ ਅਤੇ ਘਰ ਦਾ ਸਾਰਾ ਸਮਾਨ, ਇੱਥੋਂ ਤੱਕ ਕਿ ਕੱਪੜੇ ਤੱਕ ਵੀ ਨਹੀਂ ਛੱਡੇ। ਟਰੈਕਟਰ ਅਤੇ ਕੁਝ ਅਣਪਛਾਤੇ ਲੋਕਾਂ ਨੂੰ ਨਾਲ ਲੈ ਕੇ ਘਰ ਦੀ ਤੋੜ-ਫੋੜ ਕੀਤੀ ਗਈ ਅਤੇ ਸਮਾਨ ਟਰਾਲੀਆਂ ਭਰ ਕੇ ਨਾਲ ਲੈ ਗਏ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਉਹ ਪ੍ਰਸ਼ਾਸਨ ਕੋਲ ਮਦਦ ਦੀ ਗੁਹਾਰ ਲਗਾ ਰਹੇ ਹਨ। ਉਧਰ ਦੂਜੀ ਧਿਰ ਨਾਲ ਇਸ ਮਸਲੇ ਲਈ ਗੱਲ ਕਰਨ ਲਈ ਪਹੁੰਚੇ ਤਾਂ ਉਹ ਘਰ ਮੌਜੂਦ ਨਹੀਂ ਸਨ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੁਆਰਾ thanaarniwala ਵਿੱਚ ਦੂਜੀ ਧਿਰ ਦੇ 6 ਵਿਅਕਤੀਆਂ ਖਿਲਾਫ ਬਾਈ ਨੇਮ ਅਤੇ 7 ਅਣਪਛਾਤੇ ਵਿਅਕਤੀਆਂ ਖਿਲਾਫ ਪਰਚਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਵੀਡੀਓ ਦੇ ਜ਼ਰੀਏ ਅਸਲੀ ਮੁੱਦਾ ਹੈ ਕੀ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ ਹੈ ਮੇਰਾ ਨਾਮ।
ਕਿੱਥੋਂ ਰਹਿਣ ਵਾਲੇ ਹੋ?
ਪਿੰਡ ਜੰਡ ਵਾਲੇ ਭੀਮੇ ਸ਼ਾਹ ਦੇ ਰਹਿਣ ਵਾਲੇ, ਜ਼ਿਲ੍ਹਾ ਫਾਜ਼ਿਲਕਾ।
ਕੀ ਹਾਦਸਾ ਹੋਇਆ?
ਕੀ ਹਾਦਸਾ ਹੋਇਆ, ਮੈਂ 20-25 ਸਾਲ ਹੋ ਗਏ ਮੇਰੀ ਸ਼ਾਦੀ ਹੋਈ ਨੂੰ।
ਜੀ।
ਦੋ ਬੱਚੇ ਨੇ, ਇੱਕ ਗੁੜੀਆ ਹੈ ਮੇਰੀ 22 ਸਾਲ ਦੀ, ਇੱਕ ਮੇਰਾ ਕਾਕਾ ਹੈ 20 ਸਾਲ ਦਾ, ਬੰਟੀ ਸਿੰਘ।
ਜੀ। ਜੀ।
ਤੇ ਅਸੀਂ ਤਿੰਨੇ ਮਾਂ ਪੁੱਤਰ ਇਸ ਘਰ ਵਿੱਚ ਰਹਿ ਰਹੇ ਸੀ।
ਜੀ।
ਤੇ ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀ ਹਾਂ।
ਜੀ।
ਸ਼ੁਰੂ ਤੋਂ ਹੀ ਪੜ੍ਹਾਈ ਲਿਖਾਈ ਦਾ ਸਾਰਾ ਖਰਚਾ ਮੈਂ ਕਰ ਰਹੀ ਹਾਂ ਆਪਣੇ ਬੱਚਿਆਂ ਦਾ।
ਜੀ।
ਤੇ ਹੁਣ 29 ਤਰੀਕ ਨੂੰ ਸਾਡੇ ਘਰ ਦੀਆਂ ਛੱਤਾਂ ਤੱਕ, ਘਰ ਦਾ ਸਮਾਨ ਤੱਕ ਸਭ ਕੁਝ ਚੋਰੀ ਕਰਕੇ ਲੈ ਗਏ ਨੇ।
ਜੀ।
ਤੇ ਹੁਣ ਨਾ ਸਿਰ ਤੇ ਛੱਤ ਰਹੀ, ਨਾ ਖਾਣ ਲਈ ਕੋਈ ਚੀਜ਼ ਹੈ, ਨਾ ਪੈਣ ਲਈ ਕੋਈ ਮੰਜਾ ਨਹੀਂ ਹੈ, ਕੋਈ ਬਿਸਤਰਾ ਨਹੀਂ ਹੈ।
ਜੀ।
ਸਾਡੇ ਘਰ ਵਿੱਚ ਕੱਪੜੇ ਨਹੀਂ ਹੈ ਸਾਡੇ ਪਹਿਨਣ ਤੱਕ।
ਜੀ।
ਅੱਜ 5 ਦਿਨ ਹੋ ਗਏ ਮੈਂ ਉਹਨਾਂ ਕੱਪੜਿਆਂ ਵਿੱਚ ਤੁਰੀ ਫਿਰਦੀ ਹਾਂ। ਕੋਈ ਸਾਡੇ ਕੋਲ ਇਹੋ ਜਿਹੀ ਸਾਧਨ, ਕੋਈ ਚੀਜ਼ ਨਹੀਂ ਹੈ ਵੀ ਜਿੱਥੇ ਅਸੀਂ ਰਹਿ ਸਕੀਏ।
ਜੀ।
ਅਸੀਂ ਬਿਲਕੁਲ ਸੜਕ ਤੇ ਆ ਚੁੱਕੇ ਹਾਂ, ਮੰਗ ਮੰਗ ਕੇ ਰੋਟੀਆਂ ਖਾ ਰਹੇ ਹਾਂ ਲੋਕਾਂ ਕੋਲੋਂ।
ਜੀ।
ਦਿਨ ਰਾਤ ਸਾਨੂੰ ਰਹਿਣਾ ਬਹੁਤ ਮੁਸ਼ਕਲ ਹੈ। ਸਾਡੀ ਪੁਲਿਸ ਪ੍ਰਸ਼ਾਸਨ ਕੋਈ ਸਾਡੀ ਕਾਰਵਾਈ ਨਹੀਂ ਕਰ ਰਿਹਾ, ਨਾ ਕੋਈ ਸਾਡੀ ਸੁਣਵਾਈ ਹੋ ਰਹੀ ਹੈ, ਕਿਉਂਕਿ ਅਸੀਂ ਮਿਹਨਤੀ ਤੇ ਦਿਹਾੜੀ ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਸਾਡੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ। ਜੇ ਸਾਡਾ ਕੋਈ ਨਫਾ ਨੁਕਸਾਨ ਸਾਡੀ ਜਾਨ ਦਾ ਹੁੰਦਾ ਹੈ ਤਾਂ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਜੀ, ਇਹ ਕਿੱਥੇ ਦਰਖਾਸਤ ਦਿੱਤੀ ਹੈ ਤੁਸੀਂ?
ਅਰਨੀਵਾਲਾ।
ਜੀ।
ਦੋ ਟਰੈਕਟਰ ਟਰਾਲੀਆਂ ਉਹਨਾਂ ਨੇ ਇੱਥੋਂ ਵੀ ਉਹ ਲਿਆਂਦੇ ਨੇ ਸਾਧਨ, ਉਹਨਾਂ ਤੇ ਸਾਰਾ ਸਮਾਨ ਜਿੰਨਾ ਵੀ ਸੀ ਘਰ ਦਾ ਸਾਰਾ ਲੈ ਗਏ ਨੇ ਤੇ 25-30 ਬੰਦੇ ਅਣਪਛਾਤੇ ਗੁੰਡੇ ਜਿਹੜੇ ਮੇਰੇ ਘਰ ਢਾਉਣ ਨੂੰ ਨੁਕਸਾਨ ਕਰਨ ਲਈ ਲਿਆਂਦੇ ਗਏ ਉਹਨਾਂ ਨਾਲ।
ਕੀ ਨਾਮ ਹੈ, ਕਿੱਥੇ ਰਹਿੰਦੇ ਔਰ ਕੀ ਮਾਮਲਾ ਹੈ?
ਸਰ ਜੀ, ਅਸੀਂ ਜੰਡਵਾਲ ਭੀਮੇ ਸ਼ਾਹ ਫਾਜ਼ਿਲਕਾ ਜ਼ਿਲ੍ਹੇ ਵਿੱਚ ਰਹਿੰਦੇ ਹਾਂ ਜੀ। ਸ਼ੁਰੂ ਵਿੱਚ ਜੱਦੀ ਸਾਡੀ ਪੈਲੀ ਆ ਜੀ। ਸਾਨੂੰ ਆਹ ਘਰ ਵਿੱਚ 20-22 ਸਾਲ ਹੋ ਗਏ ਰਹਿੰਦੇ ਜੀ। ਜੱਦੀ ਪੁਸ਼ਤੀ ਘਰ ਆ ਜੀ ਸਾਡਾ। ਅਤੇ ਜਦੋਂ ਘਰ ਪਾਇਆ ਸੀ, ਮੇਰੇ ਦਾਦਾ ਜੀ ਨੇ ਸਾਡੇ ਨਾਲ ਵੀ ਦੋ ਦੋ ਕਨਾਲਾਂ ਪੈਲੀ ਵਸੀਅਤ ਕਰਵਾਤੀ ਸੀ ਉਹਨਾਂ ਨੇ। ਅਤੇ ਉਸ ਤੋਂ ਬਾਅਦ ਜੀ ਮੰਨ ਕੇ ਚੱਲੋ ਵੀ ਥੋੜ੍ਹਾ ਟਾਈਮ ਹੋਇਆ ਕਿ ਡੇਢ ਕੁ ਸਾਲ ਪਹਿਲਾਂ ਵੀ ਉਹਨਾਂ ਨੇ, ਮੇਰੇ ਦਾਦੀ ਹੋਰਾਂ ਨੇ ਵੀ ਪੈਲੀ ਵੇਚਤੀ ਸੀ। ਦਾਦਾ ਮੇਰਾ ਗੁਜ਼ਰ ਗਿਆ ਸੀ ਅਤੇ ਉਹਨਾਂ ਨੇ ਮੰਨ ਕੇ ਚੱਲੋ ਵੀ ਪੈਲੀ ਖਰੀਦਣ ਵਾਲਿਆਂ ਨੇ ਪੈਲੀ ਖਰੀਦੀ ਸੀ, ਸਾਡਾ ਘਰ ਨਹੀਂ ਖਰੀਦਿਆ ਸੀ ਜੀ। ਉਸ ਗੱਲ 'ਤੇ ਜੀ ਪੈਲੀ 'ਤੇ ਕੋਰਟ ਕੇਸ ਵੀ ਚੱਲੀ ਜਾਂਦਾ ਸੀ, ਘਰ 'ਤੇ ਵੀ ਕੋਰਟ ਕੇਸ ਚੱਲੀ ਜਾਂਦਾ ਸੀ ਜੀ। ਪਰ ਉਹਦੇ ਚੱਲਣ ਦੇ ਬਾਵਜੂਦ ਵੀ ਮੰਨ ਕੇ ਚੱਲੋ ਵੀ ਵਿਰੋਧੀ ਕਾਰਨ ਜਿਨ੍ਹਾਂ ਨੇ ਪੈਲੀ ਖਰੀਦੀ ਹੈ ਜੀ, ਉਹਨਾਂ ਨੇ ਅਤੇ ਮੇਰੇ ਡੈਡੀ ਨੇ ਮੇਰੀ ਦਾਦੀ ਨੇ ਨਾਲ ਰਲ ਕੇ ਜੀ 29 ਤਰੀਕ ਨੂੰ ਸ਼ਾਮ 3-4 ਵਜੇ ਜੀ ਉਹਨਾਂ ਨੇ ਆ ਕੇ ਘਰੇ ਆ ਕੇ 20-25 ਅਣਪਛਾਤੇ ਬੰਦੇ ਲਿਆ ਕੇ ਉਹਨਾਂ ਨੇ ਸਾਡੀ ਗੈਰ ਮੌਜੂਦਗੀ ਵਿੱਚ ਆ ਕੇ ਉਹਨਾਂ ਨੇ ਸਾਡਾ ਘਰ ਢਾਹ ਤਾ ਜੀ। ਸਾਰਾ ਸਮਾਨ ਚੱਕ ਕੇ ਲੈ ਗਏ ਜੀ, ਕੁਛ ਨਹੀਂ ਛੱਡਿਆ ਜੀ, ਕੱਪੜੇ ਪਾਉਣ ਵਾਲੇ ਵੀ ਨਹੀਂ ਛੱਡੇ ਜੀ ਸਰ ਉਹਨਾਂ ਨੇ। ਘਰੇ ਚਮਚ, ਆਟਾ, ਦਾਲ ਕੁਛ ਵੀ ਨਹੀਂ ਛੱਡਿਆ, ਸਾਰਾ ਕੁਛ ਘਰ ਦੀਆਂ ਛੱਤਾਂ ਪੱਟ ਕੇ ਵੀ ਲੈ ਗਏ ਜੀ, ਬੂਹੇ ਪੱਟ ਕੇ ਵੀ ਲੈ ਗਏ ਜੀ, ਸਾਰਾ ਕੁਛ।
ਜੇ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ ਬਹੁਤ ਟਾਈਮ ਤੋਂ ਇਹ ਜਿਹੜਾ ਕੇਸ ਚੱਲ ਰਿਹਾ ਹੈ, ਤਾਂ ਮਾਣਯੋਗ ਅਦਾਲਤ ਵਿੱਚ ਵੀ ਤੁਸੀਂ ਕੇਸ ਕੀਤਾ ਹੈ, ਤਾਂ ਉਸ ਦੀ ਕੀ ਪ੍ਰਤੀਕਿਰਿਆ ਹੈ?
ਹਾਂਜੀ ਸਰ। ਜੀ, ਉਸ ਵਿੱਚ ਸਾਨੂੰ ਤਰੀਕਾਂ ਦੇ ਚੜ੍ਹੇ ਮਹੀਨੇ ਤਰੀਕ ਤਰੀਕ 'ਤੇ ਜਾਂਦੇ ਹਾਂ ਜੀ। ਉਹ ਸਾਲ ਡੇਢ ਸਾਲ ਹੋ ਗਿਆ ਕੇਸ ਚੱਲਦੇ ਨੂੰ ਜੀ। ਤਰੀਕਾਂ ਪੈਂਦੀਆਂ ਨੇ, ਉਹ ਵੀ ਜਾਂਦੇ ਨੇ, ਅਸੀਂ ਵੀ ਜਾਂਦੇ ਨੇ।
ਕੋਈ ਸੁਣਵਾਈ ਨਹੀਂ ਹੋਈ।
ਫਿਰ ਹਾਲੇ ਉੱਧਰੋਂ ਵੀ ਹਾਲੇ ਕੋਈ ਮਨ ਕੋਰਟ ਵੱਲੋਂ ਵੀ ਕੋਈ ਹਾਲੇ ਆਰਡਰ ਨਹੀਂ ਆਇਆ ਗਿਆ ਵੀ। ਫਿਰ ਵੀ ਉਹਨਾਂ ਦੇ ਆਰਡਰ ਆਉਣ ਤੋਂ ਬਾਵਜੂਦ ਵੀ ਉਹਨਾਂ ਨੇ ਵੀ ਆਹ ਕੰਮ ਕੀਤਾ ਵੀ ਉਹਨਾਂ ਦੀ ਨਹੀਂ, ਜੱਜ ਦੀ ਨਹੀਂ ਕੋਈ ਵੀ ਕਾਰਵਾਈ ਹੋਈ ਸੀ।
ਅਜੇ ਕੋਈ ਕਾਰਵਾਈ ਨਹੀਂ। ਤਾਂ ਜਾਣਨਾ ਚਾਹਾਂਗਾ ਕਿ ਹੁਣ ਜਿਹੜਾ ਪ੍ਰਸ਼ਾਸਨ ਦਾ ਜਿਹੜਾ ਹੁਣ ਦਾ ਇਹ ਕੀਤਾ ਗਿਆ ਹੈ, ਤਾਂ ਪ੍ਰਸ਼ਾਸਨ ਦੀ ਕੀ ਪ੍ਰਤੀਕਿਰਿਆ? ਕੋਈ FIR ਵਗੈਰਾ ਦਰਜ ਕਰਵਾ ਦਿੱਤੀ ਗਈ ਹੈ?
ਵੀ ਅਰਨੀ ਵਾਲੇ ਸ਼ੇਖ ਸੁਬਾਨ ਜੀ, ਅਸੀਂ FIR ਦਰਜ ਕਰਵਾਈ ਸੀਗੀ, 29 ਤਰੀਕ ਨੂੰ ਕਰਵਾਈ ਸੀ ਜੀ। ਉਹਨੂੰ ਸਾਡੀ ਨਹੀਂ ਸੁਣੀ। ਫਿਰ ਉਸ ਤੋਂ ਬਾਅਦ 30 ਤਰੀਕ ਦੀ ਹੋਰ ਕਰਵਾਈ ਜੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਪਰਚਾ ਕੱਟਤਾ ਜੀ, ਪਰ ਹਾਲੇ ਤੱਕ ਕੋਈ ਹਾਲੇ ਜੀ ਜਿਹੜੇ ਦੋਸ਼ੀ ਹੈਗੇ ਨੇ, ਹਾਲੇ ਉਹ ਸ਼ਰੇਆਮ ਘੁੰਮ ਰਹੇ ਨੇ। ਹਾਲੇ ਕੋਈ ਉਹਨਾਂ ਦੇ ਮੇਲ ਪਰਚਾ ਨਹੀਂ ਦਰਜ ਹੋਇਆ, ਉਹਨੂੰ ਨਹੀਂ ਫੜ ਕੇ ਲਗਾਇਆ ਗਿਆ, ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੱਕ।
ਜੇ ਗੱਲ ਕਰੀਏ, ਤੁਸੀਂ ਵਸੀਅਤ ਦੀ ਗੱਲ ਕੀਤੀ ਸੀ, ਜਿਹੜੀ ਵਸੀਅਤ ਤੁਹਾਡੇ ਦਾਦਾ ਜੀ ਨੇ ਕਿਹਦੇ ਨਾਂ ਕਰਵਾਈ ਸੀ?
ਹਾਂਜੀ। ਵੀ ਵਸੀਅਤ ਉਹ ਕਰਵਾ ਕੇ ਗਏ ਸੀ 2002 'ਚ ਜਦੋਂ ਘਰ ਪਾਇਆ ਸੀ ਜੀ।
ਅੱਛਾ ਜੀ।
ਉਦੋਂ ਨਾ ਵੀ ਸਾਰੇ ਪੋਤਰਿਆਂ ਦੇ, ਮੇਰੇ ਦਾਦਾ ਜੀ ਆਏ, ਸਾਰੇ ਪੋਤਰਿਆਂ ਦੇ ਜੀ ਨਾਂ ਲਵਾਏ ਗਏ ਸੀ। ਸਾਡੇ ਮੰਨ ਕੇ ਚਲੋ ਮੇਰੀ ਭੈਣ ਦੇ, ਮੇਰੇ ਤਾਏ ਦੇ ਮੁੰਡਿਆਂ ਦੇ, ਵੱਡੇ ਤਾਏ ਦੇ ਮੁੰਡਿਆਂ ਦੇ ਨਾਂ ਕਰਵਾ ਕੇ ਗਏ ਸੀ ਦੋ ਦੋ ਕਨਾਲਾਂ ਜੀ।
ਜੀ।
ਹਾਂਜੀ।
ਤੇ ਦਾਦਾ ਜੀ ਤੁਹਾਡੇ ਹੁਣ ਜੀਵਤ ਆ ਕਿ ਮੌਤ?
ਨਹੀਂ ਨਹੀਂ, ਉਹ 2014 'ਚ ਜੀ ਡੈਥ ਹੋ ਗਈ, ਐਕਸਪਾਇਰ ਹੋ ਗਈ ਸੀ ਜੀ।
ਠੀਕ।
ਤੇ ਵਸੀਅਤ ਇਸ ਤੋਂ ਬਾਅਦ ਤੜਵਾ ਕੇ ਜਿਹੜੀ ਹੈ ਅੱਗੇ ਪੈਲੀ ਵੇਚੀ ਗਈ ਹੈ?
ਹਾਂਜੀ ਵੀ। ਹਾਂਜੀ ਹਾਂਜੀ ਵੀ ਇਹ ਮੇਰੇ ਦਾਦੀ ਵੱਲੋਂ ਕੀਤੇ ਗਈ ਨੇ ਜੀ।
ਇਹ ਕਿਹਨਾਂ ਵੱਲੋਂ ਕੀਤੀ ਗਈ ਹੈ ਜੀ? ਠੀਕ ਹੈ ਜੀ।
ਹਾਂਜੀ।
ਤਾਂ ਵਸੀਅਤ ਦੇ ਵਿੱਚ ਜੇ ਗੱਲ ਕਰੀਏ ਤਾਂ ਇਹ ਜਿਹੜੀ ਜ਼ਮੀਨ ਹੈ ਉਹ ਵਿਕ ਗਈ ਹੈ।
ਹਾਂਜੀ। ਹਾਂਜੀ।
ਤੁਹਾਡੇ ਮੁਤਾਬਕ ਅੱਜ ਜਿਹੜਾ ਘਰ ਹੈ ਉਹ ਨਹੀਂ ਵਿਕਿਆ, ਤਾਂ ਤੁਸੀਂ ਇਹ ਚਾਹੁੰਦੇ ਕੀ ਹੋ?
ਹਾਂਜੀ। ਹਾਂਜੀ। ਹਾਂਜੀ ਵੀ। ਹਾਂਜੀ, ਅਸੀਂ ਇਹੀ ਚਾਹੁੰਦੇ ਸੀ ਵੀ ਸਾਨੂੰ ਸਿਰਫ ਪੈਲੀ ਨਾਲ ਕੋਈ ਮਤਲਬ ਨਹੀਂ, ਸਾਨੂੰ ਸਿਰਫ ਆਪਦਾ ਘਰ ਮਿਲ ਜਾਵੇ ਜੀ। ਠੀਕ ਹੈ ਜੀ।
ਜੀ
ਜਿਹੜਾ ਕੋਰਟ ਕੇਸ ਜਿਹੜਾ ਆਰਡਰ ਆਊਗਾ, ਉਹ ਜ਼ਮੀਨ ਸਾਡਾ ਹੱਕ ਆਪੇ ਮਿਲ ਜੂਗਾ ਜੀ।
ਜੀ।
ਇਹਨੂੰ ਸਾਨੂੰ ਇਹ ਸੀਗਾ ਵੀ ਜ਼ਮੀਨ ਵੀ ਕੀ ਹੈ, ਸਾਡਾ ਘਰ ਹੈਗਾ ਉੱਥੇ, ਸਾਨੂੰ ਸਿਰਫ ਆਪਦਾ ਘਰ 'ਤੇ ਰਹਿਣ ਤੱਕ ਦਿੱਤਾ ਜਾਵੇ। ਵੀ ਕੋਰਟ ਦਾ ਆਰਡਰ ਆਊਗਾ ਜੀ, ਉਸ ਤੋਂ ਬਾਅਦ ਵੀ ਜ਼ਮੀਨ ਵੀ ਸਾਨੂੰ ਸਾਡਾ ਹੱਕ ਮਿਲ ਜੂਗਾ ਜੀ। ਪਰ ਹਾਲੇ ਤੱਕ ਫਿਰ ਵੀ ਉਹਨਾਂ ਨੇ ਨਹੀਂ ਕੋਰਟ ਦੇ ਆਰਡਰ 'ਤੇ ਨਹੀਂ ਮੰਨ ਰੁਕੇ ਗਏ। ਉਹ ਪਹਿਲਾਂ ਨਹੀਂ ਉਹਨਾਂ ਨੇ ਮੰਨ ਕੇ ਚਲੋ ਵੀ ਆਹ ਗੁੰਡਾਗਰਦੀ ਕਰਕੇ ਸਾਡਾ ਘਰ ਉਜਾੜਤਾ ਜੀ ਸਾਰਾ।
ਘਰ ਤੁਹਾਡਾ ਉਜਾੜ ਦਿੱਤਾ ਗਿਆ, ਲਗਭਗ ਕਿੰਨਾ ਨੁਕਸਾਨ ਹੋ ਗਿਆ?
ਜੀ ਲਗਭਗ ਵੀ ਮੰਨ ਕੇ ਚੱਲੋ ਵੀ 2-2.5 ਲੱਖ ਤੋਂ ਵੀ ਸਮਾਨ ਹੀ ਹੈਗਾ ਸੀ ਜੀ।
ਅੱਛਾ ਜੀ।
ਸਾਡਾ ਸਮਾਨ ਹੈਗਾ ਸੀ, ਕੋਈ ਗੁੜੀਆਂ ਦਾ ਮੰਨ ਕੇ ਦਾਜ ਦਾ ਸਮਾਨ ਪਿਆ ਸੀ, 1.5-2 ਲੱਖ ਦਾ ਸਮਾਨ ਉਹ ਪਿਆ ਸੀ ਜੀ।
ਜੀ।
ਅਤੇ ਉਸ ਤੋਂ ਬਾਅਦ ਘਰ 'ਤੇ ਤੁਸੀਂ ਵੇਖ ਲਓ, ਸਾਰਾ ਘਰ ਕੁਛ ਨਹੀਂ ਛੱਡਿਆ ਸਰ ਉਹਨਾਂ ਨੇ, ਛੱਤਾਂ ਤੱਕ ਪੱਟ ਕੇ ਲੈ ਗਏ ਆ ਸਰ।
ਜੀ।
4-5 ਲੱਖ ਦਾ ਨੁਕਸਾਨ ਇਹ ਘਰ ਦਾ ਕਰ ਗਏ ਆ ਸਰ, ਸਮਾਨ ਵੱਖਰਾ।
ਜੀ। ਜੀ।
ਤੁਸੀਂ FIR ਕਹਿ ਰਹੇ ਹੋ ਕਿ ਪ੍ਰਸ਼ਾਸਨ ਦੁਆਰਾ ਦਰਜ ਕਰਵਾ ਦਿੱਤੀ ਗਈ ਹੈ, ਭਰੋਸਾ ਕੀ ਦਵਾਇਆ ਗਿਆ ਹੈ?
ਹਾਂਜੀ ਸਰ। ਜੀ, ਉਹਨਾਂ ਨੇ ਕਿਹਾ ਜੀ ਪਰਚਾ ਕੱਟਦਾ, ਤੁਹਾਨੂੰ 1-2 ਦਿਨ ਤੱਕ ਤੁਹਾਡਾ ਸਮਾਨ ਹੀ ਬਰਾਮਦ ਕਰਕੇ ਦਿੱਤਾ ਜਾਊਗਾ। ਹਾਲੇ ਅੱਜ ਤੋਂ ਪਰ 3 ਦਿਨ ਹੋ ਗਿਆ ਜੀ, ਹਾਲੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਜਾ ਕੇ ਪੁੱਛਦੇ ਹਾਂ ਜੀ, ਪਰ ਫਿਰ ਵੀ ਸਾਨੂੰ ਅੱਗੋਂ ਲਾਰੇ ਲਾ ਦਿੰਦੇ ਆ। ਪਰ ਹਾਲੇ ਜਿਹੜਾ ਦੋਸ਼ੀ ਆ, ਉਹ ਸ਼ਰੇਆਮ ਪਿੰਡ 'ਚ ਘੁੰਮ ਰਹੇ ਨੇ ਜੀ।
ਜੀ।
ਠੀਕ ਹੈ ਜੀ।